Ludhiana ਦੇ ਹਲਕਾ ਗਿੱਲ ਅਧੀਨ ਆਉਂਦੇ ਪਿੰਡ ਬਲੋਕੇ ਵਿਖੇ ਵਿਧਾਇਕ ਜੀਵਨ ਸਿੰਘ ਸੰਗੋਵਾਲ ਵੱਲੋਂ ਲੋੜਵੰਦ ਲੋਕਾਂ ਨੂੰ ਰਾਸ਼ਨ ਕਾਰਡ ਅਤੇ ਪੈਨਸ਼ਨਾਂ ਵੰਡੀਆਂ ਗਈਆਂ। ਇਸ ਮੌਕੇ ਗੱਲਬਾਤ ਰਾਹੀਂ ਵਿਧਾਇਕ ਨੇ ਪਿਛਲੀਆਂ ਸਰਕਾਰਾਂ ਨੂੰ ਆੜੇ ਹੱਥੀਂ ਲਿਆ। ਉਧਰ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਵਿੱਕੀ ਰੂਪਰਾਏ ਨੇ ਕਿਹਾ ਕਿ ਉਹਨਾਂ ਦੇ ਪਿੰਡ ਬਲੋਕੇ ਵਿਖੇ ਕਰੋੜਾਂ ਦੇ ਵਿਕਾਸ ਕਾਰਜ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਹੋਏ ਨੇ।
ਦੇਖੋ, ਲੋਕਾਂ ਨੂੰ ਤਕਲੀਫਾਂ ਹੀ ਤਕਲੀਫਾਂ ਨੇ। ਇਹ ਕਿਹੜੀਆਂ ਸਰਕਾਰਾਂ ਪਾ ਕੇ ਗਈਆਂ ਤਕਲੀਫਾਂ। ਹੁਣ ਦੇਖੋ ਤੁਸੀਂ ਆਹ ਗਲੀ ਵਾਲੇ ਸਾਡੇ ਕਿਹੜਾ ਮਹੱਲੇ 'ਚ?
ਸੰਤ ਵਿਹਾਰ ਗਲੀ ਨੰਬਰ
20 ਸਾਲ ਹੋ ਗਏ ਸੰਤ ਵਿਹਾਰ ਦੇ ਵਿੱਚ।
ਗਲੀ ਨੰਬਰ 13।
ਕਿੰਨੇ ਇੱਥੇ MLA ਆਏ ਹੋਣਗੇ, ਕਿੰਨੇ ਸਾਰਾ ਪ੍ਰਸ਼ਾਸਨ ਨੇ ਇੱਕ ਵੀ ਉਹਨਾਂ ਦੀ ਸੁਣੀ ਨਹੀਂ। ਇੱਥੇ ਅਸੀਂ BDO ਸਾਹਿਬ ਬੈਠੇ ਆ, ਅਸੀਂ ਸਾਰਾ ਸਟਾਫ ਸਾਡੇ ਨਾਲ ਆਉਂਦਾ ਹੁੰਦਾ, ਸਾਰੇ ਸੈਕਟਰੀ ਨੇ। ਅਸੀਂ ਬੱਲੋਕੀ ਦੇ ਵਿੱਚ ਕਰੋੜ ਤੋਂ ਉੱਤੇ ਲਾਤਾ ਮੈਂ BDO ਸਾਹਿਬ, 1 ਕਰੋੜ ਤੋਂ ਉੱਪਰ ਸੀਵਰੇਜ ਦਾ ਕੰਮ, ਗਲੀਆਂ ਦਾ ਕੰਮ, ਸਫਾਈ ਦਾ ਕੰਮ, ਜਾਣੀ ਇੱਕ ਦਿਨ ਵੀ ਕੰਮ ਬੰਦ ਨਹੀਂ ਹੋਇਆ।
ਲੱਗ ਗਿਆ ਸਰ 1 ਕਰੋੜ ਤੋਂ।
ਸਾਡਾ ਬਲਾਕ ਪ੍ਰਧਾਨ ਖੜਾ ਇੱਥੇ ਕੋਲੇ। ਅਸੀਂ ਇਹ ਕਹਿੰਦੇ ਆ, ਇਹ ਜਿਹੜਾ ਬੱਲੋਕੀ ਆ, 10,000 ਲੋਕ ਰਹਿੰਦੇ ਆ ਇੱਥੇ। ਲੋਕ ਪ੍ਰਵਾਸੀ ਵੀ ਰਹਿੰਦੇ ਆ, ਬਾਹਰੋਂ ਵੀ ਰਹਿੰਦੇ ਨੇ ਇੱਥੇ ਆਏ ਹੋਏ ਲੋਕ, ਬੜੇ ਆਸਾਂ ਦੇ ਨਾਲ ਲੈਂਦੇ ਆ, ਉਹਦਾ ਮਕਾਨ ਲੈਂਦੇ ਆ ਵੀ ਸਾਡਾ ਸਾਰਾ ਇੱਥੇ ਵਧੀਆ ਸਾਨੂੰ ਸਹੂਲਤਾਂ ਮਿਲਣਗੀਆਂ। ਜਿੰਨਿਆਂ ਦੀਆਂ ਗਲੀਆਂ ਰਹਿ ਗਈਆਂ, ਅਸੀਂ ਗਲੀਆਂ ਵੀ ਪੂਰੀਆਂ ਕਰ ਦੇਣੀਆਂ ਨੇ। ਜਿੱਥੇ ਸੀਵਰੇਜ ਦਾ ਸਾਡੇ ਕੋਲੇ ਅੱਜ ਕਿੰਨੇ ਪੈਸੇ ਪਏ ਆ ਜੀ ਆਪਣੇ ਕੋਲੇ? 2 ਕਰੋੜ ਰੁਪਇਆ ਸਾਡੇ ਕੋਲ ਸੀਵਰੇਜ ਦਾ ਪਿਆ, ਤੇ 10 ਕੁ ਲੱਖ ਰੁਪਇਆ ਸਾਡੇ ਕੋਲੇ ਗਲੀਆਂ ਦਾ ਪਿਆ ਵਾ। ਅਸੀਂ ਇਹਨਾਂ ਤੇ ਹੀ ਲਾਉਣਾ ਸਾਰਾ ਉਹ। ਅੱਜ ਮਤੇ ਪੈ ਜਾਣੇ ਨੇ, BDO ਸਾਹਿਬ ਆਏ ਨੇ, ਸੈਕਟਰੀ ਨਾਲ ਆ। ਮਤੇ ਪੈਣ ਤੋਂ ਬਾਅਦ ਅਸੀਂ 15-20 ਦਿਨ ਤੱਕ ਸਾਰਾ ਕੰਮ ਸਟਾਰਟ ਕਰਾਂਗੇ।
MLA ਸਾਹਿਬ ਆਏ ਸੀਗੇ ਤੁਹਾਡੇ ਏਰੀਏ 'ਚ, ਬੱਲੋਕੇ ਪਿੰਡ 'ਚ।
ਹਾਂਜੀ।
ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਸੀਗੀਆਂ, ਕਿਸ ਤਰ੍ਹਾਂ ਉਹ ਆਸ਼ਵਾਸਨ ਦੇ ਕੇ ਗਏ ਆ?
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਬਹੁਤ ਕੰਮ ਹੋਏ। ਮੈਂ ਅੱਗੇ ਵੀ ਦੱਸ ਚੁੱਕਿਆ ਵੀ ਅਸੀਂ ਕਰੋੜ ਰੁਪਏ ਤੋਂ ਵੱਧ ਕੰਮ ਕਰਾ ਚੁੱਕੇ ਹਾਂ। ਉਹਦੇ ਨਾਲ ਨਾਲ ਹੁਣ ਅਸੀਂ ਫੇਰ ਦੁਬਾਰਾ ਦੱਸਿਆ ਵਾ, ਇਹ ਵੀ ਜਿਹੜੇ ਕੰਮ ਆ 60-70 ਲੱਖ ਦੇ, ਇਹ ਵੀ ਕੰਮ ਆ। ਤੇ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਕਿਉਂਕਿ ਸਰਕਾਰ ਦੀ ਨੀਤ ਬਹੁਤ ਸਾਫ਼ ਆ। ਜਿਹੜਾ ਕੰਮ ਹੁੰਦੇ ਆ ਇਹ ਜਨੂੰਨ ਨਾਲ ਹੁੰਦੇ ਆ ਔਰ ਅਸੀਂ ਜਨੂੰਨ ਨਾਲ ਲੱਗੇ ਹੋਏ ਆ। ਕੰਮ ਪੈਸੇ ਨਾਲ ਵੀ ਹੁੰਦੇ, ਪਰ ਪੈਸੇ ਨਾਲ ਇੰਨੇ ਨਹੀਂ ਹੁੰਦੇ, ਕਿਉਂਕਿ ਪਹਿਲੇ ਬੰਦੇ ਪੈਸੇ ਛੱਡ ਗਏ ਸੀਗੇ ਔਰ ਕੁਝ ਸਰਕਾਰ ਨੂੰ ਵਾਪਸ ਹੀ ਚਲੇ ਗਏ ਸੀਗੇ। ਪਰ ਅਸੀਂ ਪਿੰਡ ਦੇ ਕੰਮ ਕਰ ਰਹੇ ਹਾਂ। ਜਿਵੇਂ ਅੱਜ ਅਸੀਂ 160 ਰਾਸ਼ਨ ਕਾਰਡ ਤੇ ਇਹਦੇ ਨਾਲ ਨਾਲ 90 ਪੈਨਸ਼ਨਾਂ ਵੀ ਵੰਡੀਆਂ ਵਾ। ਤੁਸੀਂ ਦੇਖਿਆ ਵੀ ਅਸੀਂ ਸਾਰੇ ਵੀਰ ਆਪਣਾ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਰਾਸ਼ਨ ਕਾਰਡ ਵਾਲਿਆਂ ਨੂੰ ਰਾਸ਼ਨ ਕਾਰਡ ਦਿੱਤੇ ਆ। ਉਹਦੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਵੀ ਆ, ਅਸੀਂ ਉਸ ਦੇ ਮੱਦੇਨਜ਼ਰ ਪਹਿਲਾਂ ਉਸ ਤੋਂ ਕਿ ਪਿੰਡ ਦੇ ਵਿੱਚ ਜਿਹੜੇ ਸਾਰੇ ਕੰਮ ਆ, ਕਿਉਂਕਿ ਅਸੀਂ ਲੋਕਾਂ ਤੱਕ ਜਾਣਾ, ਅਸੀਂ ਪਿੰਡ ਦੇ ਚਾਹੁੰਦੇ ਹਾਂ ਜਿੰਨੇ ਵੱਧ ਤੋਂ ਵੱਧ ਕੰਮ ਹੋ ਸਕਣ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਉਹ ਵਿਸ਼ਵਾਸ ਬਣਾ ਕੇ ਰੱਖਣ, ਜਿਵੇਂ ਕਿ ਕਣਕ ਵਾਲੇ ਸਮੱਸਿਆ ਆਉਂਦੀ ਸੀਗੀ ਕਣਕ ਵਾਲਿਆਂ ਨੂੰ, ਉਹਨਾਂ ਵਾਸਤੇ ਅਸੀਂ ਇੱਕ ਪੱਕਾ ਹੀ ਡਿਪੂ ਲਾ ਕੇ ਦੇਵਾਂਗੇ, ਜਿਹੜਾ ਮਹੀਨੇ 'ਚ 15 ਦਿਨ ਖੁੱਲੂਗਾ। ਉਹ 1 ਤਰੀਕ ਤੋਂ 15 ਤਰੀਕ ਤੱਕ ਖੁੱਲਿਆ ਕਰੇਗਾ। ਉਹ ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਖੁੱਲੂਗਾ। ਇਹਦੇ ਨਾਲ ਨਾਲ ਅਸੀਂ ਬਹੁਤ ਹੋਰ ਵੀ ਫੈਸਿਲਿਟੀਆਂ, ਜਿਵੇਂ ਕੂੜਾ ਤੇ ਸੀਵਰੇਜ ਦੀ ਬੜੀ ਸਮੱਸਿਆ ਵਾ। ਹੁਣ ਵੀ ਦੇਖੋ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਵਾ। ਉਹਦਾ ਕਾਰਨ ਕੀ ਹੈ? ਸੀਵਰੇਜ ਨਾ ਸਫਾਈ ਹੋਣ ਦਾ। ਉਹਦਾ ਕੀ ਕਾਰਨ ਆ? ਨਾ ਵਧੀਆ ਪ੍ਰਬੰਧ ਹੋਣ ਦਾ, ਕਿਉਂਕਿ ਸੀਵਰੇਜ ਸਫਾਈ ਵਾਸਤੇ ਪਹਿਲਾਂ ਤੋਂ ਪ੍ਰਬੰਧ ਹੋਣਾ ਚਾਹੀਦਾ। ਜਿਵੇਂ ਸਾਡੇ ਕਲੋਨੀ ਅਗਰਵਾਲ ਆ, ਅਸੀਂ ਉਹਦੇ 'ਚ ਪ੍ਰਬੰਧ ਇਸ ਹਿਸਾਬ ਨਾਲ ਕੀਤਾ, ਹਰ ਮਹੀਨੇ ਦੇ ਵਿੱਚ 4 ਦਿਨ ਉਹ ਸਾਫ਼ ਹੁੰਦਾ ਵਾ। ਪਰ ਅਸੀਂ ਇਹ ਸਰਕਾਰ ਦੇ ਤਹਿਤ ਕਰਨਾ, ਮਨਰੇਗਾ ਦੇ ਤਹਿਤ ਕਰਾਂਗੇ। ਉਹਦੇ ਵਿੱਚ ਟੀਮਾਂ ਰੱਖਾਂਗੇ 20-20 ਮੈਂਬਰੀਆਂ, 30-30 ਮੈਂਬਰੀਆਂ, ਤਾਂ ਜਿਹੜੀ ਪੂਰੇ ਪਿੰਡ ਦੀ ਸੀਵਰੇਜ ਦੀ ਸਫਾਈ ਕਰੂਗੀ। ਉਹਨਾਂ ਨੂੰ ਤਨਖਾਹ ਮਨਰੇਗਾ ਤੋਂ ਮਿਲੂਗੀ।
ਐਦਾਂ ਹੀ ਆਪਾਂ ਜਿਹੜਾ ਕੂੜਾ ਦਾ ਕਚਰਾ ਵਾ, ਉਹਦਾ ਵਾਸਤੇ ਵੀ ਅਲੱਗ ਤੋਂ ਪ੍ਰਬੰਧ ਕਰ ਰਹੇ ਹਾਂ। ਉਹਦਾ ਅਲੱਗ ਤੋਂ ਆਪਣੇ ਪਿੰਡ ਦੇ ਵਿੱਚ ਡੰਪ ਨਹੀਂ ਬਣਨ ਦਿੰਦੇ ਪਏ। ਅਸੀਂ ਬਾਹਰ ਡੰਪ ਬਣਾਵਾਂਗੇ। ਉਹਦੇ ਨਾਲ ਜਿਹੜਾ ਹੋਰ ਵੀ ਕਿਸੇ ਨੂੰ ਸਮੱਸਿਆ ਆਉਂਦੀ, ਉਹ ਮੈਨੂੰ ਆ ਕੇ ਮਿਲਣ। ਬਿਜਲੀ ਦੀ ਬੜੀ ਸਮੱਸਿਆ ਆ ਰਹੀ ਹੈ ਤਰ੍ਹਾਂ। ਦੇਖੋ, ਜਦੋਂ ਅੱਜ ਸਾਡੇ ਕੋਲੇ ਕੀ ਕਾਰਨ, ਕੀ ਸਾਡੇ ਕੋਲ ਕਮਜ਼ੋਰੀ ਆ ਰਹੀ, ਸਾਡੇ ਕੋਲੇ ਅੱਜ ਪੰਚਾਇਤ ਨਹੀਂ ਹੈ, ਕਿਉਂਕਿ ਜਿਹੜੇ ਵੀ ਅਫਸਰ ਕੋਲੇ ਜਾਂਦੇ ਆ, ਉਹ ਅੱਗੋਂ ਇਹ ਕਹਿ ਦਿੰਦਾ, ਕੰਮ ਤਾਂ ਉਹ ਕਰ ਦਿੰਦਾ, ਕਹਿੰਦਾ ਦੱਸੋ ਤੇਰਾ ਪਰਸਨਲ ਕੰਮ ਕੀ ਆ? ਮੇਰਾ ਪਰਸਨਲ ਨਹੀਂ ਹੈ, ਮੇਰਾ ਪਿੰਡ ਆ, ਮੇਰਾ ਪਰਿਵਾਰ ਆ ਸਾਰਾ, ਉਹਨਾਂ ਦੇ ਸਾਰਿਆਂ ਦੇ ਕੰਮ ਆ।
ਹਲੇ ਤੁਸੀਂ ਸਰਪੰਚ ਨਹੀਂ ਹੈਗੇ, ਫਿਰ ਵੀ ਤੁਸੀਂ ਪਹਿਲ ਦੇ ਆਧਾਰ ਤੇ ਆਪਣੇ ਪਿੰਡ ਵਾਸੀਆਂ ਦਾ ਹੱਲ ਕਰਾ ਰਹੇ ਹੋ।
ਹਾਂਜੀ।
ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਜੇ ਇਹ ਚਾਹਣ ਤਾਂ ਤੁਹਾਨੂੰ ਸਰਪੰਚ ਬਣਾਉਣ ਤਾਂ ਹੋ ਸਕਦਾ ਇਸ ਤੋਂ ਫਾਸਟ ਸਪੀਡ ਫੜੀ ਜਾਵੇ?
ਤੁਸੀਂ ਬਹੁਤ ਵਧੀਆ ਸਵਾਲ ਹੈ। ਮੈਂ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਪਿੰਡ ਵਾਲਿਆਂ ਨੂੰ ਕਹਿਣਾ, ਦੇਖੋ, ਕੰਮ ਅਸੀਂ ਕਰਨ ਨੂੰ ਤਿਆਰ ਆ ਜੀ। ਦਿਨ ਰਾਤ ਆਪਾਂ ਪੂਰਾ ਪਿੰਡ ਨੂੰ ਨਿਛਾਵਰ ਆ ਜੀ, 24 ਘੰਟੇ ਅਸੀਂ ਅਵੇਲੇਬਲ ਆ। ਜੇ ਉਹ ਪੰਚਾਇਤ ਦੇ ਵਿੱਚ ਲੱਗ ਜਾਂਦੇ, ਮੈਂ ਤਨੋਂ ਮਨੋਂ ਕਰੂੰਗਾ। ਜੇ ਤੁਸੀਂ ਸਾਰੇ ਵੀਰ ਭਰਾ ਮੇਰੇ ਸੁਣ ਵੀ ਰਹੇ ਆ, ਮੈਂ ਉਹਨਾਂ ਨੂੰ ਦੱਸਦਾ ਕਿ ਇੰਨੇ ਚਿਰ ਤੋਂ ਅਸੀਂ ਕਿੰਨਾ ਕੁਝ ਕਰਾ ਚੁੱਕੇ ਆ। ਔਰ ਮੈਂ ਤੁਹਾਨੂੰ ਇੱਕ ਵਾਅਦਾ ਕਰਦਾ ਕਿ ਅਸੀਂ ਉਹ ਨਹੀਂ ਆ ਕਿ ਜਿਹੜੇ ਫਾਰਮ ਭਰੇ ਡਸਟਬਿਨ 'ਚ ਸਿੱਟ ਤੇ। ਮੈਂ ਦੇਖੇ ਆ, ਕਿਉਂਕਿ ਪਹਿਲਾਂ ਕੀ ਕਰਦੇ ਸੀਗੇ, ਪਹਿਲਾਂ ਦੀਆਂ ਸਰਕਾਰਾਂ ਦੇ ਸਰਪੰਚ ਉਹ ਫਾਰਮ ਭਰਦੇ ਸੀਗੇ, ਡਸਟਬਿਨ 'ਚ ਸਿੱਟ ਦਿੰਦੇ ਸੀ, ਕੋਈ ਵੀ ਕੰਮ ਉਹ ਸਿਰੇ ਨਹੀਂ ਚਾੜਦੇ ਸੀ। ਤੁਹਾਡੇ ਸਾਹਮਣੇ ਮੈਂ 350 ਪੈਨਸ਼ਨਾਂ ਪਹਿਲਾਂ ਵੰਡ ਚੁੱਕਾ ਵਾਂ, 90 ਪੈਨਸ਼ਨਾਂ ਅੱਜ ਵੀ ਵੰਡੀਆਂ ਵਾ। ਇਹਦੇ ਨਾਲ ਨਾਲ ਰਾਸ਼ਨ ਕਾਰਡ ਵੀ ਬਣੇ, ਅਸੀਂ ਬਣਾ ਰਹੇ ਹਾਂ, ਮਤਲਬ ਕੰਮ ਕਰਦੇ ਹਾਂ, ਕਿਉਂਕਿ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਆ, ਜਾਣਾ ਪੈਂਦਾ, ਡੀਸੀ ਕੋਲੇ ਜਾਣਾ ਪੈਂਦਾ। ਸੋ ਤੁਸੀਂ ਮੇਰਾ ਫੋਨ ਚੈੱਕ ਕਰ ਲਓ, ਡੀਸੀ ਦਾ ਮੇਰੇ ਕੋਲੇ ਨੰਬਰ ਆ। ਇੱਕ ਹੋਰ ਤੁਹਾਡੇ ਰਾਹੀਂ ਗੱਲ ਕਹਿਣਾ ਚਾਹੁੰਦਾ, ਦੇਖੋ, ਤਜਰਬਾ ਹਰੇਕ ਬੰਦੇ ਦੇ ਕੰਮ ਆਉਂਦਾ ਵਾ। ਐਕਸਪੀਰੀਅੰਸ ਵਾਲੇ ਬੰਦੇ ਨੂੰ ਬਣਾਈਓ ਕਿ ਅਨਐਕਸਪੀਰੀਅੰਸ ਵਾਲੇ ਨੂੰ ਨਾ ਬਣਾ ਲਿਓ, ਜਿੱਦਾਂ ਕਿ ਪਹਿਲਾਂ ਆਪਾਂ ਕੀਤਾ ਸੀ ਪਿੰਡ 'ਚ। ਅਨਐਕਸਪੀਰੀਅੰਸ ਵਾਲੇ ਬੰਦੇ ਨੇ ਉਹਨੂੰ ਨਾ ਉਹਨੂੰ ਕੋਈ ਨੌਲੇਜ ਆ, ਨਾ ਉਸ ਕਿਸੇ ਦਫ਼ਤਰ ਜਾਣਾ, ਨਾ ਕਿਸੇ ਨੂੰ ਕਿਸੇ ਗੱਲ ਦਾ ਕਿਸੇ ਨਾਲ ਗੱਲ ਕਰਨ ਦਾ ਪਤਾ ਲੱਗਦਾ। ਸੋ ਮੈਂ ਕਹਿੰਦਾ ਉਹ ਬੰਦੇ ਨੂੰ ਚੁਣੋ ਜਿਹੜਾ ਕਿਸੇ ਦੇ ਅੱਗੇ ਜਾ ਕੇ ਰਾਜੇ ਦਰਬਾਰੇ ਕਿਸੇ ਕੋਲੇ ਵੀ ਜਾ ਕੇ ਗੱਲ ਰੱਖ ਸਕੇ। ਤੁਹਾਡੇ ਡੀਸੀ ਕੋਲੇ ਜਾਵੇ, ਮੰਤਰੀ ਕੋਲੇ ਜਾਵੇ, ਉੱਥੇ ਜਾ ਕੇ ਗੱਲ ਕਰੇ, ਚਾਹੇ ਉਹ ਸੀਐਮ ਕੋਲੇ ਜਾਵੇ, ਕਿਉਂਕਿ ਅਸੀਂ ਉਹ ਜ਼ਰੂਰਤ ਰੱਖਦੇ ਹਾਂ, ਹਰੇਕ ਪਾਸੇ ਕੋਲੇ ਗੱਲ ਕਰਕੇ ਰੱਖ ਸਕਦੇ ਹਾਂ ਕਿ ਬਈ ਆ ਮੇਰੇ ਪਿੰਡ ਦੇ ਆ ਬੰਦੇ ਦਾ ਆਹ ਕੰਮ ਕਰੋ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।